ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਚੈਨਲ ਵਾਲੇ ਵੀਰਾਂ ਦਾ, ਜਿਹੜੇ ਬੜੇ ਉਪਰਾਲੇ ਦੇ ਨਾਲ ਇਹ ਸਾਡੇ ਵੀਡੀਓ ਬਣਾ ਕੇ ਦੇਸਾਂ ਪ੍ਰਦੇਸਾਂ 'ਚ ਭੇਜੀ ਹੈ। ਧੰਨਵਾਦ ਸਰੋਤੇ ਵੀਰਾਂ ਦਾ, ਜਿਹੜੇ ਬਹੁਤ ਫੋਨ ਬਾਹਰੋਂ ਕਰਦੇ ਆ, ਪੰਜਾਬ 'ਚੋਂ ਵੀ, ਯੂਪੀ 'ਚੋਂ, ਰਾਜਸਥਾਨ 'ਚੋਂ, ਮਤਲਬ ਕੋਈ ਜਗ੍ਹਾ ਖਾਲੀ ਨਹੀਂ ਜਿੱਥੋਂ ਨਹੀਂ ਆਉਂਦੇ। ਕਿਉਂ? ਉਹ ਬੰਦਾ ਫੋਨ ਕਰਦਾ ਜਿਹਨੂੰ ਇਹਦੇ ਵਿੱਚੋਂ ਕੋਈ ਸੇਧ ਮਿਲਦੀ ਆ। ਵੀਡੀਓ ਤਾਂ ਬਹੁਤ ਪੈਂਦੀਆਂ ਨੇ, ਬੜੀ ਵੀਡੀਓ ਪੈ ਰਹੀਆਂ, ਪਰ ਉਹ ਕਹਿੰਦੇ ਨੇ ਵੀ ਅਸੀਂ ਤਾਂ ਵਿੱਚ ਤਾਂ ਇਹੋ ਜਿਹੇ ਪਰਿਵਾਰ ਵੀ ਕਹਿੰਦੇ ਨੇ, ਕਹਿੰਦੇ ਅਸੀਂ ਬਾਬਾ ਜੀ ਰੋਟੀ ਖਾਣ ਤੋਂ ਪਹਿਲਾਂ ਦੇਖਣ ਲੱਗ ਜਾਈਏ, ਸਾਡੀ ਰੋਟੀ ਨੂੰ ਵੀ ਕੁਵੇਲਾ ਹੋ ਜਾਂਦਾ। ਸਾਰਾ ਟੱਬਰ ਅਸੀਂ ਵੀਡੀਓ ਦੇਖਦੇ ਹਾਂ, ਮਤਲਬ ਵੀਡੀਓ ਦੇ ਵਿੱਚ ਕਹਿੰਦੇ ਸਾਨੂੰ ਸੇਧ ਮਿਲਦੀ ਆ, ਸਾਡੇ ਬੱਚਿਆਂ ਨੂੰ ਸੇਧ ਮਿਲਦੀ ਆ। ਕਿਉਂ? ਕਹਿੰਦੇ ਸਾਡੇ ਬੱਚਿਆਂ ਨੇ ਉਹ ਚੀਜ਼ਾਂ ਵੇਖੀਆਂ ਨਹੀਂ। ਕਹਿੰਦੇ ਸਾਨੂੰ ਪੁੱਛਦੇ ਨੇ ਵੀ ਬੋਤਾ ਕਿਹੋ ਜਿਹਾ ਹੁੰਦਾ ਹੈ, ਕੋਈ ਵੇਖੀ ਨਹੀਂ ਜਦੋਂ ਕਿਸੇ ਨੇ। ਉਹ ਕਹਿੰਦੇ ਵੀ ਜਿਹੜਾ ਨਵਾਂ ਬੱਚਾ ਹੈ, ਬਾਹਰ ਬੈਠੇ ਹਾਂ ਅਸੀਂ ਪੰਜਾਬੀ, ਕਹਿੰਦੇ ਉਹ ਸਾਡੇ ਬੱਚਿਆਂ ਨੂੰ ਆਪਣੇ ਬਾਰੇ ਪਤਾ ਨਹੀਂ। ਫਿਰ ਅਸੀਂ ਉਹਨੂੰ ਦੱਸਦੇ ਹਾਂ ਵੀ ਆਪਣੇ ਆਹ ਦੇਖੋ ਵੀ ਵੀਡੀਓ ਆਹ ਜਿਹੜੀ ਆਈ ਆ ਬਾਬੇ ਦੀ, ਇਹਦੇ 'ਚ ਆਇਆ ਹੈ। ਇਹ ਚੀਜ਼ ਨੂੰ ਸਮਝਦਾ ਉਹੀ ਹੈ ਜਿਹੜਾ ਇਹਨੂੰ ਦਿਲੋਂ ਪਿਆਰ ਨਾਲ ਸੁਣਦਾ ਹੈ। ਤੇ ਜਿਹਨੂੰ ਅੰਦਰੋਂ ਪਿਆਰ ਨਹੀਂ, ਕੋਈ ਵੀ ਚੀਜ਼ ਆ, ਜਿੰਨਾ ਚਿਰ ਅੰਦਰੋਂ ਖਿੱਚ ਨਾਲ ਨਹੀਂ ਨਾ ਬੰਦਾ ਸੁਣਦਾ, ਓਨਾ ਚਿਰ ਉਹ ਬੰਦੇ ਦੇ ਉੱਤੇ ਉਹਦਾ ਕੋਈ ਅਸਰ ਵੀ ਨਹੀਂ ਪੈਂਦਾ ਹੁੰਦਾ। ਜੇ ਮਾਂ ਪਿਓ ਆਪਾਂ ਨੂੰ ਕੋਈ ਗੱਲ ਕਹਿੰਦਾ, ਜੇ ਤਾਂ ਉਹਦੀ ਆਪਾਂ ਸੁਣ ਲਈ ਅਸਰ ਨਾਲ ਤਾਂ ਠੀਕ ਹੈ, ਜੇ ਸੁਣੀ ਨਾ, ਉਹਨੇ ਕਿਹਾ ਵੀ ਭਾਈ ਅੱਜ ਫਲਾਨਾ ਪਾਣੀ ਇੱਧਰ ਲਾਉਣਾ, ਤੁਸੀਂ ਉੱਧਰ ਲਾਉਣਾ, ਆ ਕੇ ਜਿੱਥੇ ਕਿਹਾ ਉੱਧਰ ਛੱਡਣਾ ਨਹੀਂ, ਹੋਰ ਥਾਂ ਛੱਡਦੇ ਨੇ, ਨੁਕਸਾਨ ਹੀ ਹੁੰਦਾ, ਫਾਇਦਾ ਨਹੀਂ ਹੁੰਦਾ ਉਹ 'ਚ। ਜਿਹੜਾ ਬੰਦਾ ਧਿਆਨ ਨਾਲ ਸੁਣਦਾ ਹੈ, ਉਹ ਬੰਦਾ ਬਿਲਕੁਲ ਕਾਮਯਾਬ ਹੈ। ਕੋਈ ਵੀ ਚੀਜ਼ ਆ, ਮਸ਼ੀਨਰੀ ਚਲਾਉਣੇ, ਉਹਦੇ ਧਿਆਨ ਨਾਲ ਚਲਾਉਣੇ ਹੋ, ਬਿਲਕੁਲ ਨੁਕਸਾਨ ਨਹੀਂ ਖਾ ਸਕਦੇ। ਜੇ ਧਿਆਨ ਹੀ ਕਿਤੇ ਹੋਰ ਆ, ਨੁਕਸਾਨ ਖਾ ਸਕਦੇ ਹੋ। ਐਕਸੀਡੈਂਟ ਧਿਆਨ ਉੱਕੇ ਤੋਂ ਹੁੰਦਾ, ਕਦੇ ਵਾਸਤੇ ਵੀ ਆ। ਸਾਰੀਆਂ ਚੀਜ਼ਾਂ ਧਿਆਨ ਦੀਆਂ, ਸੁਣਨ 'ਚ ਵੀ ਧਿਆਨ ਆ। ਦੇਖੇ ਨੇ ਜਿਹੜੇ 2-2 ਕਿਲੋਮੀਟਰ ਪੁਲ ਨੇ ਨਾ, ਜਿਨ੍ਹਾਂ ਵਿੱਚ ਦੀ ਗੱਡੀ ਜਮਾਂ ਕੱਲੀ ਲੰਘਦੀ ਆ, ਅਯੁੱਧਿਆ ਦੇ ਕੋਲ ਪੁਲ ਆ ਮੇਰਾ, ਦੇਖਿਆ ਮੈਂ ਲੰਘਿਆ, ਪਰ ਡਰਾਈਵਰ ਉੱਥੇ ਕਰਮਾ ਪਾ ਕੇ ਮਿੰਨਦਾ ਨਹੀਂ ਦੇਖਿਆ ਪੁਲ, ਉਹਦਾ ਧਿਆਨ ਦੱਸੂ ਵੀ ਗੱਡੀ ਲੰਘੂਗੀ। ਗੱਡੀ 65 'ਤੇ ਜਾਂਦੀ ਹੈ ਸਪੀਡ 'ਤੇ, ਪਰ ਲੰਘਦੀ ਹੈ, ਪਰ ਉਹ ਇੰਨਾ ਭੜਪੂਏ ਭੀੜਾ ਹੈ, ਟਾਇਰ ਤੇ ਲਵੇ ਸਾਰਾ ਦੋ ਦੋ ਗਿੱਠਾਂ ਹੀ ਥਾਂ ਰਹਿੰਦਾ ਹੁੰਦਾ ਹੈ। ਵੀ ਜੇ ਧਿਆਨ ਉੱਕ ਗਿਆ, ਗੱਡੀ ਦਰਿਆ 'ਚ ਡਿੱਗਦੀ ਆ।
ਵੀ ਕਦੇ ਵਾਸਤੇ ਆ, ਧਿਆਨ ਦੇ ਨਾਲ ਹੀ ਜੋ ਕੁਛ ਚੱਲਦਾ, ਪਰਮਾਤਮਾ ਦਾ ਸਿਮਰਨ ਹੈ, ਉਹ ਵੀ ਧਿਆਨ ਨਾਲ ਆ। ਜੇ ਬੈਠੇ ਰਹੇ ਅੱਖਾਂ ਮੀਚ ਕੇ, ਕਹਿੰਦੇ ਕੋਈ ਪਾਠੀ ਗ੍ਰੰਥੀ ਪੜ੍ਹਦਾ ਸੀ, ਨੌਜਵਾਨ ਮੁੰਡਾ ਸੀ, ਇੱਕ ਬਜ਼ੁਰਗ ਜਾ ਕੇ ਬਹਿ ਗਿਆ, ਦੋੜਾ ਰੱਖਦੇ ਉਦੋਂ ਲੋਕ ਝੁੰਬੀ ਜਿਹੀ ਮਾਰ ਲੈਂਦੇ ਦੋੜਿਆਂ 'ਚ ਪਹਿਲੀਆਂ 'ਚ।
ਅੱਛਾ ਜੀ।
ਹਾਂ, ਦੋੜੇ ਦੀ ਝੁੰਬੀ ਹੁੰਦੀ, ਬਹੁਤ ਬੁੜੇ ਦੇਖਿਆ। ਉਹ ਬੜੇ ਤਕੜੇ ਬੁੜੇ ਸੀ ਯਾਰ, ਸਿਰ 'ਤੇ ਦੋੜਾ 2 ਕਿਲੋ 2.5 ਕਿਲੋ ਦਾ ਚੱਕੀ ਫਿਰਦੇ ਰਹਿੰਦੇ। ਝੁੰਬੀ ਜਿਹੀ ਬਣਾ ਲੈਣੀ, ਉਦੋਂ ਧੁੱਪਾਂ ਵਾਹਲੀਆਂ ਪੈਂਦੀਆਂ ਸੀਗੀਆਂ, ਹੁਣ ਨਹੀਂ ਇੰਨੀ ਧੁੱਪ ਪੈਂਦੀ। ਮਾਲ ਚਾਰਦੇ ਝੁੰਬੀ ਜਿਹੀ ਬਣਾ ਲੈਣੀ ਅਤੇ ਉਹ ਸਿਰ 'ਤੇ ਟੋਪੇ ਵਾਂਗੂ ਬਣ ਜਾਂਦੀ ਢੂਹੀ ਅਤੇ ਬਾਹਾਂ 'ਤੇ ਪਿਛਲੇ ਪਾਸੇ ਸਾਰਾ ਆ ਜਾਂਦੀ। ਉਹ ਦੋੜੇ ਵੀ ਦੀ ਧੁੱਪ ਨਹੀਂ ਸੀ ਲੰਘਦੀ ਆ, ਪੱਲੀ ਤਾਂ ਫੂਕ ਦੂ, ਜੇ ਪੱਲੀ ਦੀ ਬਣਾ ਲਏ ਤਾਂ ਇਹ ਤਪਦੀ ਆ।
ਵਿੱਚ ਗਿੱਲਾ ਵੀ ਕਰ ਲੈਂਦੇ ਸੀ ਨਾ ਆਪਣੇ।
ਹਾਂਜੀ, ਗਿੱਲੇ ਕਰ ਲੈਂਦੇ ਜੇ ਲੋ ਬਹੁਤ ਜ਼ਿਆਦਾ ਚੱਲਦੀ, ਆਪ ਕਰਿਆ ਗਿੱਲਾ। ਜੇ ਦੁਪਹਿਰੇ ਜਦੋਂ ਘਰ ਹਟਦੇ ਕੰਮ ਤੋਂ, ਘਰ ਆਏ ਨੇ ਚਾਹ ਧਰ ਲੈਣੀ ਅਤੇ ਉੱਥੇ ਇੰਜਣ ਹੁੰਦੇ, ਇੰਜਣ ਦੇ ਟੋਏ 'ਚ ਪਾਣੀ ਪੂਣੀ ਹੁੰਦਾ, ਜਾ ਕੇ ਉੱਥੋਂ ਕੱਪੜੇ ਸੋਣੇ ਕੱਪੜੇ ਵਿੱਚ ਵੜ ਜਾਣਾ ਵੀ ਚੱਲ ਗਿੱਲੇ ਕਿਹੜਾ ਗਿੱਲਾ ਆਉਂਦੇ ਆਉਂਦਿਆਂ ਨੂੰ ਸੁਕਾ ਆਉਂਦੀ। ਉਹ ਇੰਨੀ ਲੋ ਚੱਲਦੀ, ਖਾਲਾਂ 'ਚ ਪੈ ਜਾਂਦੇ। ਕਹਿੰਦੇ ਯਾਰ ਚਾਹ ਹੀ ਧਰ ਲਾ ਹੁਣ, ਸੌਣ ਤਾਂ ਦਿੰਦੀ ਨਹੀਂ, ਪੈਣ ਤਾਂ ਇਹ ਦਿੰਦੀ ਨਹੀਂ। ਇੰਨੀ ਤੋਂ ਲੋ ਹੁਣ ਨਹੀਂ ਚੱਲਦੀ ਹੈਗੀ, ਨਾ ਤਾਂ ਉਹਨਾਂ ਪਾਲੀ ਪੈਂਦਾ, ਨਾ ਉਨੀ ਲੋ ਪੈਂਦੀ ਹੈ। ਖੁਸ਼ਕ ਧਰਤੀ ਸੀ, ਵੱਡੇ ਵੱਡੇ ਟਿੱਬੇ ਹੁੰਦੇ, ਹਵਾ ਤਪਦੀ ਤੁਰੀ ਆਉਂਦੀ, ਪਰ ਲੋਕ ਤਕੜੇ ਸੀ ਉਦੋਂ, ਇਸੇ ਕਰਕੇ ਤਕੜੇ ਸੀ। ਮੁੜਕਾ ਆਉਂਦਾ, ਉਹ ਬੁੱਢੇ ਦੀ ਝੁੰਬੀ ਮਾਰੀ, ਜਾ ਕੇ ਬਹਿ ਗਿਆ, ਗ੍ਰੰਥੀ ਪੜ੍ਹੀ ਜਾਂਦਾ। ਉਹ ਭਾਈ ਬੁੜਾ ਹੁੰਗਰ ਮਾਰੇ, ਗ੍ਰੰਥੀ ਹੋਰ ਸਮਾਰ ਕੇ ਪੜ੍ਹੇ, ਬੁੱਢੇ ਨੂੰ ਪੂਰਾ ਜਾਣਕਾਰੀ ਇਹਦੇ 'ਚ। ਭਾਈ ਫੇਰ ਬੁੜਾ ਹੁੰਗਰ ਮਾਰਦੇ, ਉਹ ਪੂਰਾ ਐਨ ਕੱਲਾ ਕੱਲਾ ਅੱਖਰ ਪੜ੍ਹੇ। ਜਦੋਂ ਰੌਲ ਲਾ ਕੇ ਹਟ ਗਿਆ, ਕਹਿੰਦਾ ਵਾਹ ਓਏ ਸ਼ੇਰਾ, ਤੇਰੀ ਆਵਾਜ਼ ਬੜੀ ਵਧੀਆ। ਉਹ ਕਹਿੰਦਾ ਬਾਬਾ ਮੇਰਾ ਸਾਰਾ ਜ਼ੋਰ ਲਵਾਤਾ, ਤੂੰ ਤਾਂ ਕੱਲੀ ਆਵਾਜ਼ ਸੁਣਨ ਵਾਲੀ ਸੀ। ਸਾਡਾ ਵਿੱਚ ਲੋਕਾਂ ਦਾ ਆਹ ਹਾਲ ਆ ਵੀ ਗ੍ਰੰਥੀ ਦਾ ਬੋਲ ਬੜਾ, ਆਪਾਂ ਬੋਲ ਤੋਂ ਕੀ ਲੈਣਾ, ਜਿਹੜੀ ਗੱਲ ਸੁਣਨ ਵਾਲੀ ਆ ਉਹ ਸੁਣੋ, ਉਹਤੇ ਧਿਆਨ ਲਾਓ ਵੀ ਗੁਰਬਾਣੀ ਕੀ ਕਹਿ ਕੇ ਗਈ ਹੈ। ਉਹ ਕਹਿੰਦਾ ਮੇਰੀਆਂ ਤਾਂ ਬੱਖੀਆਂ ਚੜ੍ਹਾ ਤੀਆਂ, ਕਹਿੰਦਾ ਮੈਂ ਹੋਰ ਜ਼ੋਰ ਲਾ ਲਾ ਕੇ ਪੜ੍ਹਾਂ, ਵੀ ਬਾਬਾ ਪੂਰਾ ਜਾਣਕਾਰ ਹੈ, ਵੀ ਗੁਰਬਾਣੀ ਦੀ ਸਮਝ ਪੈਂਦੀ ਹੈ। ਉੱਠਦੇ ਨੂੰ ਕਹਿੰਦਾ ਵਾਹ ਸ਼ੇਰਾ, ਤੇਰਾ ਬੋਲ ਬਹੁਤ ਵਧੀਆ। ਕਹਿੰਦਾ ਤੈਂ ਤਾਂ ਬਾਬਾ ਮੇਰਾ ਜ਼ੋਰ ਲਵਾਤਾ ਸਾਰਾ ਹਾਂ, ਬੇਅਰਥ ਹੀ ਗਿਆ, ਤੂੰ ਤਾਂ ਕਹਿੰਦਾ ਬੋਲ ਤੇ ਆਸ ਕੋ ਹੋਇਆ ਬੈਠਾ।
ਵਿਅਰਥ ਗਿਆ।
ਨਹੀਂ, ਕਦੇ ਵਾਸਤੇ ਵੀ ਹੈ, ਗੁਰਬਾਣੀ ਸੁਣਨ 'ਚ ਵੀ ਰਾਜ ਹੈ, ਗੱਲਾਂ ਕਰਨ 'ਚ ਵੀ ਰਾਜ ਹੈ। ਜਿਹੜੀ ਕਿਸੇ ਧਿਆਨ ਨਾਲ ਸੁਣਨੀ ਹੈ ਗੱਲ, ਉਹ ਬਿਲਕੁਲ ਕੰਮ ਦੇ ਜਾਂਦੀ ਹੈ। ਜੇ ਨਾ ਧਿਆਨ ਨਾਲ ਸੁਣੀ, ਉਹ ਬਿਲਕੁਲ ਕੰਮ ਨਹੀਂ ਦਿੰਦੀ। ਇਸੇ ਕਰਕੇ ਵੀ ਜੋ ਵੀ ਧਿਆਨ ਨਾਲ ਅੰਦਰੋਂ ਮਨ ਨਾਲ ਗੱਲ ਕਰਨੀ ਆ, ਖੇਤੀ ਬੀਜਦੇ ਹੋ, ਅੰਦਰੋਂ ਧਿਆਨ ਨਾਲ ਮਨ ਨਾਲ ਬੀਜੀ ਆ, ਬੜੀ ਫਾਇਦਾ ਦੇਊਗੀ। ਜੇ ਤੁਸੀਂ ਅੰਦਰੋਂ ਧਿਆਨ ਮਨ ਨਾਲ ਪਿਆਰ ਨਾਲ ਨਹੀਂ ਬੀਜੀ, ਕਾਮਯਾਬ ਨਹੀਂ ਹੁੰਦੀ। ਦੇਖੀਆਂ ਪਰਤਿਆ ਕੇ ਇੱਕ ਬੰਦੇ ਨੇ ਪੂਰੇ ਸ਼ੌਂਕ ਨਾਲ, ਅੱਗੇ ਤਾਂ ਹੁਣ ਤਾਂ ਜ਼ਮਾਨਾ ਹੀ ਹੋਰ ਆ ਗਿਆ, ਅੱਗੇ ਤਾਂ ਹਾਲੀ ਬਹਾਲ ਹੱਕਦੇ, ਪਰਮਾਤਮਾ ਦਾ ਨਾਮ ਲੈਣਾ।
ਦੋ ਗੇੜੇ ਦੇ ਦਿੰਦੇ ਵਾਹਣ ਦੇ ਵਿੱਚ ਦੀ, ਕਿੱਲੇ ਵਾਹਣ ਵਿੱਚ ਦੀ। ਜਦੋਂ ਬਲਦਾਂ ਨੂੰ ਹੱਕਣਾ, ਚਲੋ ਵੀ ਭਗਤੋ, ਲਓ ਪਰਮਾਤਮਾ ਦਾ ਨਾਮ, ਧਰਤੀ ਮਾਤਾ ਦਾ ਨਾਮ ਲਓ। ਸਾਰਿਆਂ ਨੂੰ ਗਿਣ ਕੇ ਪਰਮਾਤਮਾ ਦਾ, ਸਭ ਦੇਵਤਿਆਂ ਦਾ, ਪੌਣ ਦੇਵਤਾ ਦਾ, ਸਭ ਦਾ ਨਾਮ ਲੈਣ ਕੇ ਹਾਲੀ ਨੇ ਸਿਰੇ ਤੱਕ ਆਉਣਾ। ਹੁਣ ਤਾਂ ਕਿਹੜਾ ਨਾਂ, ਹੁਣ ਤਾਂ ਬੈਠਣ ਸਾਰ ਟਰੈਕਟਰ ਤੇ ਪਾ ਦੇਣੀ ਆ ਰੀਲ ਚਮਕੀਲੇ ਦੀ। ਹੁਣ ਰੱਬ ਕਿੱਥੋਂ ਖੁਸ਼ ਹੋ ਜੇ ਸਾਡੇ ਤੇ? ਵਾਹਿਗੁਰੂ ਕੋਈ ਮਾਂ ਦਾ ਪੁੱਤ ਹੀ ਕਹਿੰਦਾ ਟਰੈਕਟਰ ਹੱਕਣ ਵੇਲੇ। ਕਈ ਬੰਦੇ ਤਾਂ ਇਹੋ ਜਿਹੇ ਵੀ ਨੇ, ਦੇਖੋ ਜਿਹੜੀ ਮਸ਼ੀਨਰੀ ਹੈ ਜਿਹਨੂੰ ਨਮਸਕਾਰ ਕਰਦੀ ਹੈ, ਮਾੜੀ ਨਹੀਂ। ਇਹਦੇ ਵਿੱਚ ਤਿੰਨ ਦੇਵਤਿਆਂ ਦਾ ਵਾਸ ਹੈ। ਪੌਣ ਇਹ 'ਚ ਚੱਲਦੀ ਹੈ, ਅਗਨ ਦੇਵਤਾ ਇਹਦੇ 'ਚ ਚੱਲਦਾ ਹੈ, ਜਲ ਦੇਵਤਾ ਇਹਦੇ 'ਚ ਹੈ। ਮੈਂ ਦੇਖਿਆ ਬਹੁਤ ਗੱਡੀਆਂ ਵਾਲੇ ਜਿਹੜੇ ਬੰਦੇ ਹੁੰਦੇ ਆ ਕੇ ਪਹਿਲਾਂ ਗੱਡੀ ਨੂੰ ਨਮਸਕਾਰ ਕਰਨੀ। ਤੇ ਇੱਕ ਬੰਦਾ ਕਹਿੰਦਾ ਯਾਰ, ਉਹ ਸੀ ਕਮਲੀ ਜਿਹੀ ਮੱਤ ਜੀ ਦਾ ਬੰਦਾ, ਕਹਿੰਦਾ ਯਾਰ ਇਹਨੂੰ ਨਮਸਕਾਰ ਕਰਨ ਨੂੰ ਕੀ ਆ? ਮੈਂ ਕਿਹਾ ਕਿਉਂ ਨਹੀਂ, ਮਾਂ ਇਹ ਆਪਾਂ ਨੂੰ ਰੋਜੀ ਦਿੰਦੀ ਆ। ਇਹ ਰਾਹ 'ਚ ਆਪਾਂ ਨੂੰ ਮਾਰ ਵੀ ਸਕਦੀ ਆ, ਬਚਾ ਵੀ ਸਕਦੀ ਹੈ। ਇਹਦੇ ਵਿੱਚ ਤਿੰਨ ਦੇਵਤੇ ਚੱਲਦੇ ਆ। ਮੈਂ ਕਿਹਾ ਇਹਨੂੰ ਇਕੱਲਾ ਲੋਹਾ ਨਾ ਸਮਝ ਲਈਂ, ਇਹਦੇ 'ਚ ਬਹੁਤ ਵੱਡੀ ਪਾਵਰ ਆ। ਵੀ ਸਤਿਕਾਰ ਕਰਨਾ, ਉੱਥੇ ਮਾਲਕ ਵੀ ਖੁਸ਼ ਹੁੰਦਾ ਹੈ। ਵੀ ਇਸ ਕਰਕੇ ਇਵੇਂ ਜੇਕਰ ਇੱਕ ਸਿੱਖ ਹੋਇਆ ਸੱਚ, ਉਹਦਾ ਨਾਮ ਤਾਂ ਬਾਰੂ ਤੀ, ਮਤਲਬ ਉਹ ਗੱਲ ਸੱਚ ਬੋਲਦਾ ਹੁੰਦਾ, ਉਹ ਝੂਠ ਨਹੀਂ ਸੀ ਬੋਲਦਾ, ਉਹਦਾ ਨਾਮ ਫਿਰ ਸੱਚ ਸਿੱਖ ਹੀ ਰੱਖ ਲਿਆ। ਜਦੋਂ ਗੁਰੂ ਅੰਗਦ ਸਾਹਿਬ ਨੇ ਗੁਰੂ ਅਮਰਦਾਸ ਨੂੰ ਗੱਦੀ ਤੀਜੀ ਪਾਤਸ਼ਾਹੀ ਨੂੰ ਦੇਤੀ, ਜਿਹੜਾ ਉਹਦਾ ਪੁੱਤਰ ਸੀਗਾ ਅੰਗਦ ਸਾਹਿਬ ਦਾ, ਉਹਨੇ ਗੱਦੀ ਦੇ ਗੁੱਸੇ ਦੇ ਵਿੱਚ ਗੁਰੂ ਅਮਰਦਾਸ ਦੇ ਲੱਤ ਮਾਰੀ। ਦੇਖੋ, ਜਿਹੜੇ ਮਹਾਤਮਾ, ਉਹਨਾਂ ਦੇ ਕਿੰਨੀ ਉਹਨਾਂ 'ਚ ਸ਼ਾਂਤਮਈ, ਕਿੰਨਾ ਉਹਨਾਂ ਦੇ ਵਿੱਚ ਦਇਆ ਹੈ। ਇੱਕ ਬਿਰਛ ਵਰਗੇ ਹੁੰਦੇ ਆ, ਜਿਵੇਂ ਬਿਰਛ ਨੂੰ ਆਪਾਂ ਵੱਢਦੇ ਹਾਂ, ਨਾ ਇਹ ਸਾਂਚ ਕਿਤੇ ਬਿਰਛ ਨੇ ਕਿਹਾ ਵੀ ਉੱਠ ਖੜ੍ਹ, ਤੂੰ ਤਾਂ ਮੈਨੂੰ ਵੱਢਦਾ ਤੀ। ਵੀ ਮਹਾਤਮਾ ਦਾ ਐਡਾ ਜਿਗਰਾ ਹੁੰਦਾ ਹੈ, ਫੇਰ ਵੀ ਮਹਾਰਾਜ ਨੇ ਕਿਹਾ, ਕਹਿੰਦਾ ਮੈਂ ਬਜ਼ੁਰਗ ਆ, ਮੇਰੇ ਹੱਡ ਕਰ ਅੜੇ, ਤੇਰੇ ਸੱਟ ਤਾਂ ਨਹੀਂ ਵੱਜੀ। ਇੰਨੀ ਸ਼ਾਂਤਮਈ, ਇੰਨਾ ਨਿਮਰਤਾ, ਉਹਨੂੰ ਕੋਈ ਕੌੜਾ ਵਚਨ ਨਹੀਂ ਕਿਹਾ। ਗੁਰੂ ਅੰਗਦ ਸਾਹਿਬ ਨੇ ਕਿਹਾ ਵੀ ਤੂੰ ਹੁਣ ਇੱਥੋਂ ਚਲਿਆ ਜਾ। ਫਿਰ ਉਹ ਬਸਰਾ ਨਗਰ ਹੈ, ਉੱਥੇ ਵਗ ਗਏ। ਉੱਥੇ ਜਾ ਕੇ ਮਹਾਰਾਜ ਨੇ ਕੱਚੇ ਕੋਠੇ ਦੇ ਵਿੱਚ ਅੰਦਰੋਂ ਕੁੰਡਾ ਲਾ ਲਿਆ, ਸੇਵਕਾਂ ਨੂੰ ਕਹਿਤਾ ਵੀ ਮੇਰਾ ਕੁੰਡਾ ਨਹੀਂ ਕਿਸੇ ਨੇ ਖੁਲ੍ਹਾਉਣਾ, ਮੈਨੂੰ ਕਿਸੇ ਨੇ ਮਿਲਣਾ ਨਹੀਂ। ਚਲੋ ਭਾਈ, ਜਦੋਂ ਹੁਣ ਗੁਰੂ ਦਾ ਹੁਕਮ ਹੋ ਗਿਆ, ਸੇਵਾਦਾਰ ਤੇ ਦੁਨੀਆ ਜਿਹੜੀ ਦਰਸ਼ਨ ਕਰਦੀ ਸੀ ਗੁਰੂ ਅਮਰਦਾਸ ਮਹਾਰਾਜ ਦੇ, ਉਹ ਤਾਂ ਬੇਅਕਲ ਹੋ ਗਏ, ਮੱਛੀ ਵਾਂਗੂ ਤੜਫ ਰਹੇ, ਜਿਵੇਂ ਭੌਰ ਹੈ, ਉਹ ਫੁੱਲ ਨੂੰ ਭਾਲਦਾ ਫਿਰੂ, ਓਨਾ ਚਿਰ ਉਹਨੂੰ ਸ਼ਾਂਤੀ ਨਹੀਂ ਆਉਂਦੀ ਜਿੰਨਾ ਚਿਰ ਉਹਨੂੰ ਖੁਸ਼ਬੋਈ ਵਾਲਾ ਫੁੱਲ ਨਹੀਂ ਥਿਆਉਂਦਾ। ਜਿਵੇਂ ਮਾਂ ਨੂੰ ਬੱਚੇ ਨਾਲ ਸ਼ਾਂਤੀ ਆਉਂਦੀ ਹੈ, ਬੁੱਕਲ 'ਚ ਬਹਿ ਜਾਂਦਾ ਹੈ। ਜੇ ਬੱਚਾ ਦੂਰ ਦੇ ਆ, ਉਹਦੀ ਤ੍ਰਿਸ਼ਨਾ ਦੇ ਉੱਤੇ ਪਿਆਰ ਦੀ ਅੱਗ ਬਲਦੀ ਰਹਿੰਦੀ ਆ।
ਤੇ ਜਿਹੜੀ ਸੰਗਤ ਪਿਆਰ ਕਰਨ ਵਾਲੀ ਤੀ ਗੁਰੂ ਅਮਰਦਾਸ ਨੂੰ, ਉਹ ਤਾਂ ਬਹੁਤ ਵਿਆਕੁਲ ਹੋ ਗਈ। ਕਹਿਣ ਲੱਗੇ ਵੀ ਗੁਰੂ ਸਾਹਿਬ ਬਚਨ ਕਰੀ ਬੈਠੇ ਨੇ, ਕੁੰਡਾ ਉਡਾਈ ਬੈਠੇ ਨੇ। ਸਾਰੇ ਇਕੱਠੇ ਹੋ ਕੇ ਫਿਰ ਬਾਬਾ ਬੁੱਢਾ ਜੀ ਕੋਲੇ ਬੀੜ 'ਚ ਗਏ। ਕੋਈ ਜਿਹੜੇ ਬੁੱਢਾ ਜੀ ਸੀ ਬਾਬਾ, ਬਹੁਤ ਮਹਾਨ ਸਿੱਧ ਸੀ, ਬੜੇ ਮਹਾਂਪੁਰਸ਼ ਸੀਗੇ। ਕਹਿਣ ਲੱਗੇ, ਬਾਬਾ ਬੁੱਢਾ ਜੀ, ਚਲੋ ਸਾਨੂੰ ਦਰਸ਼ਨ ਕਰਾਓ ਗੁਰੂ ਅਮਰਦਾਸ ਮਹਾਰਾਜ ਦੇ। ਉਹ ਕਹਿੰਦਾ, ਉਹਦਾ ਬਚਨ ਕਰਿਆ ਹੋਇਆ ਵੀ ਮੇਰਾ ਜਿਹੜਾ ਕੁੰਡਾ ਖੁਲ੍ਹਾਊ ਮੈਂ ਸਰਾਪ ਦੇ ਦੂੰ। ਜਦੋਂ ਸੰਗਤਾਂ ਨੇ ਕਿਹਾ, ਨਹੀਂ ਮਹਾਰਾਜ ਤੁਸੀਂ ਚੱਲੋ, ਬਾਬਾ ਬੁੱਢਾ ਜੀ ਗਏ। ਦੇਖੋ, ਗੁਰੂ ਦਾ ਬਚਨ ਪੁਗਾਇਆ, ਕੁੰਡਾ ਨਹੀਂ ਖੁਲ੍ਹਾਇਆ, ਸੱਬਲ ਨਾਲ ਪਿਛਲੇ ਪਾਸੇ ਦੀ ਮੋਰਾ ਕਰ ਲਿਆ, ਕੱਚਾ ਕੋਠਾ ਸੀ, ਸੰਨ੍ਹ ਲਾ ਲਿਆ, ਜਿੱਥੋਂ ਉਹਨੂੰ ਸੰਨ੍ਹ ਸਾਹਿਬ ਕਹਿੰਦੇ ਆ, ਉੱਥੋਂ ਦੀ ਸੰਗਤ ਨੂੰ ਦਰਸ਼ਨ ਕਰਾਏ। ਗੁਰੂ ਅਮਰਦਾਸ ਨੇ ਇੱਥੇ ਤੱਕ ਵੀ ਕਹਿਤਾ, ਕਹਿੰਦਾ ਕੁੰਡਾ ਹੀ ਖੁਲ੍ਹਾ ਲੈਂਦਾ। ਕਹਿੰਦਾ ਨਹੀਂ ਸੱਚੇ ਪਾਤਸ਼ਾਹ, ਤੁਹਾਡਾ ਬਚਨ ਸੀ। ਇੱਕ ਬਚਨਾਂ ਦਾ ਅਧਿਕਾਰੀ ਬਣ ਕੇ ਪੱਲੇ ਕੁਛ ਪੈਂਦਾ ਹੁੰਦਾ ਹੈ। ਇੱਥੇ ਜੇ ਮਾੜੀ ਜਿਹੀ ਕਿਸੇ ਨਾਲ, ਕਿਸੇ ਅਫਸਰ ਨਾਲ ਹੋਊ, ਅਗਲਾ ਕਹਿੰਦਾ ਯਾਰ ਤੁਸੀਂ ਮੇਰਾ ਨਾਂ ਲੈ ਦਿਓ। ਪਰ ਨਹੀਂ, ਉਹ ਕਹਿੰਦਾ ਨਹੀਂ ਮਹਾਰਾਜ, ਤੁਹਾਡਾ ਬਚਨ ਸੀ ਵੀ ਮੇਰਾ ਜਿਹੜਾ ਕੁੰਡਾ ਖੁਲ੍ਹਾਊਗਾ, ਵੀ ਇਸ ਕਰਕੇ ਅਸੀਂ ਤਾਂ ਸੱਚੇ ਪਾਤਸ਼ਾਹ ਇਹਦੇ ਦੀ ਸੰਨ੍ਹ ਲਾਇਆ। ਉਹ ਜਿਹੜਾ ਸਿੱਖ ਸੀਗਾ, ਪਰ ਉਹ ਇਹ ਭਾਰੂ ਸਿੰਘ, ਉਹ ਸੱਚੀ ਗੱਲ ਕਰਨੀ, ਉਹਨੂੰ ਸੱਚ ਸਿੱਖ ਹੀ ਧਰ ਲਏ ਸਾਰਿਆਂ ਨੇ ਨਾਂ। ਉਹਨੇ ਨਾ ਤਾਂ ਲੱਕੜਾਂ ਦੀ ਸੇਵਾ ਕਰਨੀ, ਜੰਗਲ ਦੇ ਵਿੱਚ ਲੱਕੜਾਂ ਲਿਆਉਣੀਆਂ, ਜਿੰਨੇ ਜੂਠੇ ਭਾਂਡੇ ਹੁੰਦੇ ਸਾਰੇ ਲੰਗਰ ਦੇ ਬਿਆਸ ਦਰਿਆ ਤੇ ਮਾਂਜ ਕੇ ਸਮਾਰ ਕੇ ਲੈ ਕੇ ਜਾਣੇ। ਦਿਨ ਰਾਤ ਸੇਵਾ ਵਿੱਚ ਜੁਟਿਆ ਰਹਿੰਦਾ ਸੀਗਾ, ਬਹੁਤ ਅਣਥੱਕ ਸੇਵਾ ਕਰਦਾ ਸੀ। ਮਹਾਰਾਜ ਉਹਦੇ ਤੇ ਬੜੇ ਖੁਸ਼ ਸੀਗੇ। ਤੇ ਇੱਕ ਸੂਰਜਮੱਲ ਸਿੱਖ ਸੀ, ਉਹਨੇ ਮਹਾਰਾਜ ਨੂੰ ਕਿਹਾ, ਕਹਿੰਦਾ ਮਹਾਰਾਜ ਸੰਗਤਾਂ ਬਹੁਤ ਆਉਣ ਲੱਗ ਗਈਆਂ, ਵੀ ਆਪਣੇ ਕੋਲੇ ਰਹਿਣ ਦਾ ਪ੍ਰਬੰਧ ਬਹੁਤ ਛੋਟਾ ਹੈ, ਤੇ ਕੋਈ ਇਹਨਾਂ ਦਾ ਪ੍ਰਬੰਧ ਬਣਾਓ। ਮਹਾਰਾਜ ਕਹਿੰਦੇ ਤੁਸੀਂ ਐਂ ਕਰੋ, ਨਾਲੇ ਸੱਚ ਸਿੱਖ ਨੂੰ ਲੈ ਜਾਓ ਨਾਲ, ਤੇ ਨਾਲੇ ਕਹਿੰਦੇ ਤੂੰ ਪੰਜ ਸਿੰਘ ਜਾਓ, ਪੰਜ ਸਿੰਘ ਤੁਸੀਂ ਜਾਓ, ਆਹ ਰੁਮਾਲ ਲੈ ਜਾਓ, ਵੀ ਜੇ ਤੁਹਾਨੂੰ ਲੋੜ ਪਈ ਇਹ ਰੁਮਾਲ ਨੂੰ ਵਰਤ ਲਿਓ। ਕਹਿੰਦੇ ਠੀਕ ਆ। ਪੰਜੇ ਸਿੰਘ ਦਰਿਆ ਦੇ ਕਾਸੜ ਲੱਗ ਗਏ, ਤੁਰੇ ਗਏ, ਤੁਰੇ ਗਏ, ਉਹ ਕਸ਼ਮੀਰ 'ਚ ਵਗ ਗਏ। ਜਦੋਂ ਗਏ, ਉੱਥੇ ਦਾ ਜਿਹੜਾ ਰਾਜਾ ਸੀਗਾ ਹਰੀਸੈਨ, ਉਹਦੇ ਸੱਤ ਰਾਣੀਆਂ ਸੀ। ਉਹ ਰਾਣੀਆਂ ਵਰਤ ਰੱਖਦੀਆਂ ਹੁੰਦੀਆਂ, ਜਦੋਂ ਵਰਤ ਰੱਖਦੀਆਂ ਸਾਰੇ ਸ਼ਹਿਰ 'ਚ ਕੋਈ ਅੱਗ ਨਹੀਂ ਸੀ ਬਾਲ ਸਕਦਾ, ਕੋਈ ਚੁੱਲ੍ਹਾ ਨਹੀਂ ਸੀ ਬਾਲਦਾ। ਉਹ ਰਾਣੀਆਂ ਦਾ ਬਾਦਸ਼ਾਹ ਨੂੰ ਕਿਹਾ ਸੀ ਵੀ ਸਾਡਾ ਜਿਹੜਾ ਇਹ ਵਰਤ ਹੈ, ਇਹ ਟੁੱਟ ਜੂ ਜੇ ਕਿਸੇ ਨੇ ਅੱਗ ਬਾਲ ਲਈ। ਇਹਨਾਂ ਨੇ ਪੰਜਾਂ ਨੇ ਜਾ ਕੇ ਉੱਥੇ ਇਹਨਾਂ ਨੂੰ ਹੁਣ ਕੀ ਪਤਾ ਸੀ, ਲੰਗਰ ਤਿਆਰ ਕਰਨ ਲੱਗ ਗਏ। ਤੇ ਬਾਦਸ਼ਾਹ ਕੋਲ ਕਿਸੇ ਨੇ ਸ਼ਿਕਾਇਤ ਕਰਤੀ, ਪੰਜ ਸਿੰਘ ਆਏ ਹੋਏ ਨੇ, ਵੀ ਉਹਨਾਂ ਨੇ ਤਾਂ ਅੱਗ ਬਾਲ ਲਈ। ਰਾਜਾ ਕਹਿੰਦਾ, ਮੇਰੀਆਂ ਤਾਂ ਰਾਣੀਆਂ ਦਾ ਫਿਰ ਜਿਹੜਾ ਵਰਤ ਸੀ ਖਰਾਬ ਹੋ ਗਿਆ। ਕਹਿੰਦਾ, ਫੜ ਕੇ ਲਿਆਓ। ਪੰਜਾਂ ਨੂੰ ਜੇਲ੍ਹ ਦੇ ਅੰਦਰ ਕਰਤਾ। ਉਹ ਮਾਲਕ ਦੀ ਐਸੀ ਕਿਰਪਾ ਹੋਈ, ਤੜਕੇ ਨੂੰ ਬਾਦਸ਼ਾਹ ਦਾ ਪੁੱਤ ਮਰ ਗਿਆ। ਰੋਣ ਪਿੱਟਣ ਸ਼ੁਰੂ ਹੋ ਗਿਆ। ਉਹਦਾ ਮੰਤਰੀ ਇੱਕ ਸੂਝਵਾਨ ਸੀ, ਉਹ ਕਹਿੰਦਾ, ਬਾਦਸ਼ਾਹ, ਇਹ ਕਾਰਨ ਜਿਹੜਾ ਸਿੱਖਾਂ ਨੂੰ ਅੰਦਰ ਕਰਿਆ ਇਹੀ ਆ, ਚੰਗਾ ਭਲਾ ਬੱਚਾ ਐਂ ਨਹੀਂ ਮਰ ਸਕਦਾ। ਕਹਿੰਦਾ, ਚੱਲ, ਕਹਿੰਦਾ, ਉਹਨਾਂ ਸਿੰਘਾਂ ਨੂੰ ਕੱਢ ਕੇ ਲਿਆਓ ਬਾਹਰ। ਸਿੰਘਾਂ ਨੂੰ ਜੇਲ੍ਹ ਚੋਂ ਲਿਆਂਦਾ ਨੇ, ਉਹਨੇ ਜਾ ਕੇ ਭੁੱਲ ਮਾਫੀ ਮੰਗੀ, ਕਹਿੰਦਾ, ਜੀ ਮੇਥੋਂ ਗਲਤੀ ਹੋ ਗਈ। ਉਹ ਕਹਿੰਦੇ, ਦੇਖ ਰਾਜਾ, ਸਾਥੋਂ ਵੀ ਗਲਤੀ, ਸਾਨੂੰ ਕੀ ਪਤਾ ਸੀ ਵੀ ਜੇ ਸਾਨੂੰ ਪਤਾ ਹੁੰਦਾ ਅਸੀਂ ਗਾਹਾਂ ਲੰਘ ਜਾਂਦੇ ਵੀ ਇੱਥੇ ਆਹ ਨਹੀਂ ਚੁੱਲ੍ਹਾ ਬਾਲਣਾ, ਅਸੀਂ ਤਾਂ ਲੰਗਰ ਤਿਆਰ ਕਰਿਆ ਖਾਣ ਦੇ ਵਾਸਤੇ। ਕਹਿੰਦਾ, ਜੀ ਕਿਰਪਾ ਕਰੋ, ਕਿਵੇਂ ਕਰੋ ਮਹਾਰਾਜ, ਮੈਂ ਪੱਟਿਆ ਗਿਆ, ਮੇਰੇ ਤਾਂ ਪੁੱਤ ਦੀ ਮੌਤ ਹੋ ਗਈ। ਫਿਰ ਉਹਨਾਂ ਦੀ ਗੱਲ, ਉਹ ਰੁਮਾਲ ਦਿੱਤੀ ਸੀ, ਪੰਜੇ ਸਿੰਘ ਗਏ, ਜਾ ਕੇ ਉਹ ਰੁਮਾਲ ਨੂੰ ਪਾਣੀ 'ਚ ਇੱਕ ਲੜ ਭਿਉਂ ਕੇ ਅਰਦਾਸ ਕਰੀ ਗੁਰੂ ਨਾਨਕ ਦੇਵ ਦੇ ਚਰਨਾਂ 'ਚ ਵੀ ਸੱਚੇ ਪਾਤਸ਼ਾਹ, ਵੀ ਬਾਦਸ਼ਾਹ ਤੋਂ ਹੋਈ ਤਾਂ ਗਲਤੀ ਹੈ, ਚਲੋ ਤੁਸੀਂ ਮਾਫ ਕਰਨ ਵਾਲੇ ਹੋ, ਵੀ ਕਰੋ। ਜਦੋਂ ਛਿੱਟੇ ਮਾਰੇ ਤੇ ਉਹ ਮੁੰਡਾ ਠੀਕ ਹੋ ਗਿਆ। ਮਤਲਬ ਉਹ ਰਾਜੇ ਦਾ ਪਰਿਵਾਰ ਸਾਰਾ ਹੀ ਫਿਰ ਮਹਾਰਾਜ ਦੇ ਸੇਵਾਦਾਰ ਬਣ ਗਏ, ਸਿੱਖ ਬਣ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਹਾਂ, ਆਪਾਂ ਤਾਂ ਐਵੇਂ ਨਜਾਇਜ਼ ਹੀ ਕਰ ਲਿਆ ਸੀ, ਇਹ ਮਹਾਂਪੁਰਸ਼ ਨਾਲ ਇਹ ਧੱਕਾ ਕਰ ਬੈਠੇ। ਜਦੋਂ ਉੱਥੋਂ ਇਹ ਸਿੰਘ ਮੁੜ ਆਏ, ਭੇਟਾ ਭੂਟਾ ਲੋਕਾਂ ਨੇ ਦਿੱਤੀ, ਕਿਉਂ ਜਗ੍ਹਾ ਬਣਾਉਣੀ ਸੀਗੀ। ਤੇ ਉੱਧਰੋਂ ਪੁੱਛਿਆ ਉਹਨਾਂ ਨੇ ਸਿੱਖਾਂ ਨੂੰ ਵੀ ਗੁਰੂ ਸਾਹਿਬ, ਉਹ ਕਹਿਣ ਲੱਗੇ ਵੀ ਅਸੀਂ ਤਾਂ ਗੁਰੂ ਸਾਹਿਬ ਦੇ ਸੇਵਾਦਾਰ ਹਾਂ, ਵੀ ਗੋਇੰਦਵਾਲ ਸਾਹਿਬ ਰਹਿੰਦੇ ਨੇ, ਵੀ ਉੱਥੇ ਜਗ੍ਹਾ ਬਣਾਉਣੀ ਆ ਸੰਗਤਾਂ ਵਾਸਤੇ। ਉਹ ਕਹਿੰਦੇ, ਜੀ ਅਸੀਂ ਆਵਾਂਗੇ। ਬਾਦਸ਼ਾਹ ਫੌਜ ਲੈ ਕੇ, ਸੱਤੇ ਰਾਣੀਆਂ ਲੈ ਕੇ ਵਗ ਗਿਆ, ਡੇਰਾ ਬਾਹਰ ਕਰਤਾ ਗੋਇੰਦਵਾਲ ਤੋਂ। ਮਹਾਰਾਜ ਨੂੰ ਦੱਸਿਆ ਕਿ ਗੁਰੂ ਅਮਰਦਾਸ ਨੂੰ, ਕਹਿੰਦੇ ਜੀ ਉਹ ਬਾਦਸ਼ਾਹ ਆਇਆ ਵਾ ਦਰਸ਼ਨ ਵਾਸਤੇ। ਮਹਾਰਾਜ ਕਹਿੰਦੇ ਵੀ ਉਹਨੂੰ ਇਹ ਗੱਲ ਕਹਿ ਦਿਓ ਵੀ ਇੱਥੇ ਠਾਠ ਬਾਠ ਨਾਲ ਨਾ ਆਵੇ, ਵੀ ਬਾਦਸ਼ਾਹ ਵਾਲਾ ਬਣ ਕੇ ਵੀ ਬਾਹਲਾ ਉਹ ਚੜ੍ਹਾਈ ਕਰਕੇ ਨਾ ਆਵੇ।
ਵੀ ਜਿਵੇਂ ਸਾਰੇ ਰਹੇ ਨੇ ਉਵੇਂ ਹੀ ਆਵੇ।
ਜਿਵੇਂ ਲੋਕ ਆਉਂਦੇ ਨੇ, ਸਾਦਾ ਹੋ ਕੇ ਆਉਣਾ ਹੈ। ਜਿਹੜੀਆਂ ਰਾਣੀਆਂ ਘੁੰਡ ਕੱਢ ਕੇ ਨਾ, ਹਾਰ ਸ਼ਿੰਗਾਰ ਲਾ ਕੇ ਨਾ ਆਉਣ। ਕਹਿੰਦੇ ਠੀਕ ਆ। ਪਹਿਲਾਂ ਆ ਕੇ ਕਹਿੰਦਾ ਲੰਗਰ ਛਕੇ।
ਤੇ ਆ ਕੇ ਸੰਗਤ 'ਚ ਬੈਠਣਾ। ਉਹ ਕਹੇ ਮੈਂ ਬਾਦਸ਼ਾਹ, ਮੇਰੇ ਵਾਸਤੇ ਕੋਈ ਹੋਰ ਚੀਜ਼ ਮਿਲੂ ਨਹੀਂ, ਜਿਵੇਂ ਸੰਗਤ ਬੈਠੀ ਐਂ ਬੈਠਣਾ। ਉਹ ਕਹਿੰਦਾ ਜੀ ਠੀਕ ਆ। ਉਹਨੇ ਭਾਈ ਸਾਦੇ ਲਿਬਾਸ ਦੇ ਵਿੱਚ, ਉਹਦੀ ਜਿਹੜੀ ਛੋਟੀ ਰਾਣੀ ਸੀਗੀ ਨਵੀਂ ਵਿਆਹੀ ਤੀ, ਉਹਨੇ ਤਾਂ ਹਾਰ ਸ਼ਿੰਗਾਰ ਲਾ ਲਿਆ ਵੀ ਨਾਲੇ ਘੁੰਡ ਕੱਢ ਲਿਆ ਵੀ ਮੈਂ ਤਾਂ ਨਵੀਂ ਵਿਆਹੀ ਹਾਂ। ਜਦੋਂ ਆਏ ਮੱਥਾ ਟੇਕੀ ਗਏ, ਰਾਜੇ ਨੇ ਟੇਕ ਲਿਆ ਤੇ ਰਾਣੀਆਂ ਨੇ। ਜਦੋਂ ਉਹ ਆਈ, ਗੁਰੂ ਅਮਰਦਾਸ ਦੇ ਮੁਖ ਤੋਂ ਸਹਿਜ ਹੀ ਸੁਭਾਅ ਬਚਨ ਹੋ ਗਿਆ। ਕਹਿੰਦਾ ਆਹ ਝੱਲੀ ਕੀ ਕਰੀ ਬੈਠੀ ਹੈ? ਝੱਲੀ ਦਾ ਨਾਂ ਪਾਗਲ। ਮੈਂ ਕਹਿਣ ਦੀ ਦੇਰ ਸੀ, ਹਿੱਲ ਗਿਆ ਦਿਮਾਗ, ਮਾਰੇ ਚਾਂਗਾਂ ਭੱਜ ਗਈ। ਉਹ ਰਾਜਾ ਕਹਿੰਦਾ ਵੀ ਮੈਂ ਵੀ ਨਹੀਂ ਇਹਨੂੰ ਮੋੜਦਾ ਹੁਣ, ਵੀ ਇਹ ਆਪਦੀ ਕੀਤੀ ਦਾ ਫਲ ਪਾਊਗੀ, ਵੀ ਇਹਨੇ ਕਿਉਂ ਨਹੀਂ ਗੁਰੂ ਦਾ ਵਚਨ ਮੰਨਿਆ। ਜੰਗਲਾਂ 'ਚ ਜਾ ਵੜੀ ਰਾਣੀ ਪਾਗਲ ਹੋ ਕੇ। ਕੁਛ ਚਿਰ ਉਹ ਰਹੇ, ਬਾਦਸ਼ਾਹ ਨੇ ਉਹਦੀ ਤਲਾਸ਼ ਨਹੀਂ ਕਰੀ। ਬਾਦਸ਼ਾਹ ਉਹਦੇ ਸ਼ਹਿਰ ਨੂੰ ਮੁੜ ਗਿਆ ਫੌਜ ਲੈ ਕੇ। ਉਹ ਜਿਹੜਾ ਸੱਚ ਸਿੱਖ ਸੀ, ਲੱਕੜਾਂ ਦੀ ਸੇਵਾ ਕਰਦਾ ਹੁੰਦਾ, ਜਦੋਂ ਲੱਕੜਾਂ ਇਕੱਠੀਆਂ ਕਰ ਲੈਂਦਾ, ਜੇ ਆ ਜਾਂਦੀ ਚਲਾ ਚਲਾ ਮਾਰਦੀ, ਲੱਕੜਾਂ ਦੂਰ ਦੂਰ ਸਿੱਟ ਦਿੰਦੀ। ਉਹਨੇ ਉਹਨੂੰ ਬੜਾ ਤੰਗ ਕਰਿਆ ਕਰੇ ਉਹ। ਉਹਨੇ ਪਰ ਗੁਰੂ ਅਮਰਦਾਸ ਮੂਹਰੇ ਬੇਨਤੀ ਕਰੀ, ਕਹਿੰਦਾ ਸੱਚੇ ਪਾਤਸ਼ਾਹ ਚਾਹੇ ਤਾਂ ਤੁਸੀਂ ਮੈਨੂੰ ਜੰਗਲ 'ਚ ਜਾਣੋਂ ਬੰਦ ਕਰ ਦਿਓ। ਕਹਿੰਦਾ ਅੱਛਾ। ਕਹਿੰਦਾ ਨਹੀਂ ਮਹਾਰਾਜ, ਉੱਥੇ ਤੱਕ ਕਮਲੀ ਫਿਰਦੀ ਹੈ, ਕੋਈ ਕੱਪੜਾ ਨਹੀਂ, ਨਾਗਣ ਹੈ, ਬੁਰਾ ਹਾਲ ਹੈ, ਉਹਦੇ ਸਰੀਰ ਦੇ ਉੱਤੇ ਖੂਨ ਜੰਮਦਾ ਤੇ ਨਹੀਂ ਉਹਨੂੰ ਠੀਕ ਕਰ ਦਿਓ। ਮਹਾਰਾਜ ਕਹਿਣ ਲੱਗੇ ਚੰਗਾ, ਹੁਣ ਜਦੋਂ ਤੂੰ ਲੱਕੜਾਂ ਨੂੰ ਗਿਆ ਨਾ, ਸਾਨੂੰ ਮਿਲ ਕੇ ਹੀ ਜਾਈਂ। ਤੇ ਜਦੋਂ ਤੜਕੇ ਜਾ ਕੇ ਮਹਾਰਾਜ ਕੋਲ ਬੇਨਤੀ ਕਰੀ, ਸੱਚੇ ਪਾਤਸ਼ਾਹ ਕਹਿੰਦਾ ਮੈਂ ਲੰਗਰ ਦਾ ਜੂਠ ਸਭ ਭਾਂਡੇ ਭੂੰਡੇ ਸਾਂਭ ਆਇਆ, ਮੈਂ ਹੁਣ ਜਾ ਰਿਹਾ। ਮਹਾਰਾਜ ਨੇ ਪੈਰ ਦਾ ਜੋੜਾ ਧੌੜੀ ਦਾ, ਦੇਖੋ ਕਿੱਡੇ ਮਹਾਨ ਭਗਤ ਸੀ ਉਹਨਾਂ ਦੇ ਧੌੜੀ ਦਾ, ਜਿਹੜੇ ਹੋਣ ਵਾਲੇ ਨੇ ਨਾ ਦੇਖਿਆ ਕਰੋ 10-10 ਹਜ਼ਾਰ ਦੇ ਸੂਟ ਪਾਏ ਹੁੰਦੇ ਨੇ, ਪੈਰਾਂ 'ਚ ਜੁੱਤੀਆਂ ਨਹੀਂ ਕੱਢਵੀਆਂ ਹੁੰਦੀਆਂ ਪਾਈਆਂ, ਪਰ ਉਹ ਐਡਾ ਇੱਕ ਮਹਾਂਪੁਰਸ਼ ਧੌੜੀ ਦੇ ਜੋੜੇ। ਕਹਿੰਦਾ ਜੋੜਾ ਲੈ ਜਾ। ਜਦੋਂ ਕਹਿੰਦਾ ਆਈ, ਕਹਿੰਦਾ ਵਾਹਿਗੁਰੂ ਕਹਿ ਕੇ ਮੱਥੇ ਨੂੰ ਲਾ ਦੀਂ, ਠੀਕ ਹੋ ਜੂਗੀ। ਚੱਲ ਜੀ ਜੰਗਲ 'ਚ ਉਹਨੇ ਲੱਕੜਾਂ ਇਕੱਠੀਆਂ ਕਰਨ ਗਿਆ, ਜਦੋਂ ਦਰਖਤ 'ਤੇ ਵਲੇਟ ਕੇ ਕੱਪੜੇ ਦੇ ਵਿੱਚ ਬੜਾ ਸਤਿਕਾਰ ਕਰਿਆ ਵੀ ਗੁਰੂ ਦਾ ਜੋੜਾ ਹੈ। ਉਹ ਕਮਲੀ ਦਾ ਤਾਂ ਕਿਤੇ ਗੇੜਾ ਫੇਰ ਵੱਜ ਗਿਆ ਉਧਰ ਨੂੰ। ਜਦੋਂ ਭੱਜ ਕੇ ਆਈ, ਉਹਨੇ ਜੋੜਾ ਉਹਦੇ ਮੱਥੇ ਨੂੰ ਲਾਤਾ, ਬਿਲਕੁਲ ਠੀਕ ਹੋ ਗਈ ਉਸੇ ਟਾਈਮ ਜਿਵੇਂ ਅੱਗੇ ਸੀ। ਪਰ ਉਹ ਨਾਗਣ ਕਰਕੇ ਪਰੇ ਹੋ ਕੇ ਬਹਿ ਗਈ। ਉਹਨੇ ਆਪਦੀ ਚਾਦਰ ਦਿੱਤੀ ਫਿਰ ਸੱਚ ਨੇ ਚਾਦਰ ਲਈ। ਉਹ ਕਹਿਣ ਲੱਗੀ ਵੀ ਮੈਂ ਹੁਣ ਸਿੱਖਾ ਕੀ ਕਰਾਂ, ਕਿੱਧਰ ਜਾਵਾਂ, ਜੰਗਲ 'ਚ ਤਾਂ ਮੇਰਾ ਕੋਈ ਰਹਿਣ ਵਾਲਾ ਥਾਂ ਹੀ ਨਹੀਂ। ਕਹਿੰਦਾ ਤੂੰ ਐਂ ਕਰ, ਲੱਕੜਾਂ ਦੀ ਭਰੀ ਮੇਰੇ ਨਾਲ ਹੀ ਚੱਕ ਲਾ, ਤੂੰ ਗੁਰੂ ਦੇ ਘਰ ਸੇਵਾ ਕਰਿਆ ਕਰੀਂ, ਆ ਗੁਰੂ ਦੀ ਕਿਰਪਾ ਨਾਲ ਤੂੰ ਠੀਕ ਹੋਈ ਐ। ਚੱਲ ਜੀ ਮੂਹਰੇ ਸੱਚ ਸਿੱਖ ਆ ਗਿਆ, ਪਿੱਛੇ ਉਹ ਲਿਆ ਕੇ ਲੱਕੜਾਂ ਸਿੱਟੀਆਂ, ਗੁਰੂ ਅਮਰਦਾਸ ਦੇ ਪੇਸ਼ ਹੋ ਗਏ ਆ ਕੇ।
ਸੱਚ ਸਿੱਖ ਕਹਿਣ ਲੱਗਾ, ਸੱਚੇ ਪਾਤਸ਼ਾਹ, ਵੀ ਆਹ ਉਹ ਤੇ ਇਹ ਠੀਕ ਹੋ ਗਈ। ਮਹਾਰਾਜ, ਹੁਣ ਇਹ ਕਹਿੰਦੀ ਮੈਂ ਕਿੱਧਰ ਜਾਵਾਂ, ਹੁਣ ਇਹ ਮੇਰੇ ਨਾਲ ਲੱਕੜਾਂ ਲੈ ਕੇ ਇੱਥੇ ਹੀ ਆ ਗਈ। ਗੁਰੂ ਸਾਹਿਬ ਕਹਿੰਦੇ ਹੁਣ ਇਹ ਤੇਰੀ ਹੋ ਗਈ। ਕਹਿੰਦਾ ਨਾ ਮਹਾਰਾਜ, ਮੈਂ ਤਾਂ ਵਿਆਹਿਆ ਵਾਂ, ਮੇਰੇ ਤਾਂ ਪਰਿਵਾਰ ਆ, ਇਹ ਤਾਂ ਕਲੇਸ਼ ਹੋਇਆ ਕਰੂ ਘਰੇ। ਕਹਿੰਦੇ ਨਹੀਂ, ਤੈਂ ਇਹਦਾ ਪਰਦਾ ਕੱਜਿਆ, ਪਤੀ ਪਰਦਾ ਕੱਜਦਾ ਹੁੰਦਾ, ਕਹਿੰਦਾ ਤੈਨੂੰ ਲਿਜਾਣੀ ਪਊ। ਕਿ ਫਿਰ ਗੁਰੂ ਦਾ ਬਚਨ ਸੀ, ਮੋੜ ਨਹੀਂ ਸੀ ਸਕਦਾ। ਕਹਿੰਦਾ ਮਹਾਰਾਜ ਚੰਗਾ। ਕਹਿੰਦੇ ਸਿੱਖਾ, ਤੇਰੀ ਹੁਣ ਸੇਵਾ ਮਨਜ਼ੂਰ ਹੋ ਗਈ, ਜਾ ਹੁਣ ਤੂੰ ਪਿੰਡ ਨੂੰ ਵਗ ਜਾ, ਉੱਥੇ ਜਾ ਕੇ ਸੇਵਾ ਕਰ। ਉਹ ਜਦੋਂ ਪਤਾ ਲੱਗ ਗਿਆ ਉਹਦੇ ਘਰ ਵਾਲੀ ਨੂੰ, ਮਗਰ ਉਹਨੇ ਤਾਂ ਆਉਣਾ ਹੀ ਸੀਗਾ, ਉਹ ਭਈ ਜਵਾਕ ਚੱਲਾ ਚੱਕ ਕੇ ਆਪਦੇ ਪੇਕੀ ਵਗ ਗਈ। ਉਹ ਸੈਦੋਵਾਲ ਪਿੰਡ ਆ, ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਜਿੱਥੋਂ ਦਾ ਸੱਚ ਸਿੱਖ ਸੀ। ਮਹਾਰਾਜ ਕਹਿੰਦੇ ਆਹ ਜੋੜਾ ਲੈ ਜਾ। ਇਹ ਦੋ ਜੋੜੇ ਸੀ, ਇੱਕ ਤਾਂ ਰਹਿ ਗਿਆ ਪਾਕਿਸਤਾਨ ਦੇ ਵਿੱਚ, ਉਦੋਂ ਪਾਕਿਸਤਾਨ ਤੇ ਹਿੰਦੁਸਤਾਨ ਇੱਕ ਸੀ ਨਾ, ਉੱਥੇ ਰਹਿ ਗਿਆ। ਇੱਕ ਜੋੜਾ ਫਿਰ ਇਹਨੂੰ ਦੇ ਤਾ, ਕਹਿੰਦੇ ਆਹ ਲੈ ਜਾ, ਇਹ ਉਹ ਤੇਰੇ ਉੱਥੇ ਵੀ ਕੰਮ ਕਰੂਗਾ। ਉਹਦੇ ਦਿੱਤਾ ਉਹਨੇ ਵੀ ਹਲਕਿਆ ਕੁੱਤਾ ਸੱਪ ਦਾ ਟੱਸਿਆ ਤੇ ਪਾਗਲ, ਵੀ ਜੇ ਉਹ ਜੋੜੇ ਦੇ ਦਰਸ਼ਨ ਕਰੂਗਾ ਠੀਕ ਹੋ ਜੂਗਾ। ਫਿਰ ਉਹ ਇੱਥੇ ਆ ਕੇ ਰਿਹਾ। ਹੁਣ ਉਹਦੇ ਘਰ ਜਿੱਥੇ ਉਹਦੀ ਜਗ੍ਹਾ ਤੀ, ਉੱਥੇ ਹੁਣ ਗੁਰਦੁਆਰਾ ਬਣਿਆ ਹੋਇਆ। ਮਾਨਸਾ ਜ਼ਿਲ੍ਹੇ 'ਚ ਪੈਂਦਾ, ਬੁਢਲਾਡੇ ਵਾਲੀ ਸਾਈਡ 'ਤੇ ਆ ਉਹ ਸੈਦੋਵਾਲ ਪਿੰਡ। ਤੇ ਉੱਥੇ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ। ਉਹ ਰਾਣੀ ਦੇ ਫਿਰ ਦੋ ਪੁੱਤਰ ਹੋਏ ਸੀਗੇ। ਉੱਥੇ ਵੀ, ਉੱਥੇ ਦੱਸਦੇ ਉਹਨਾਂ ਨੇ ਦਿੱਤਾ ਹੈਗਾ, ਜਿਹੜੇ ਉੱਥੇ ਦੀ ਸੇਵਾਦਾਰ ਨੇ, ਵੀ ਹਜੇ ਵੀ ਜੇ ਕੋਈ ਅੰਦਰੋਂ ਪੂਰੇ ਤਨ ਮਨ ਦੇ ਨਾਲ ਜਾ ਕੇ ਉਹਦੇ ਦਰਸ਼ਨ ਕਰਦਾ ਹੈ ਜੋੜਾ ਸਾਹਿਬ ਦੇ, ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਬਸ ਗੱਲ ਉੱਥੇ ਆ ਗਈ ਧਿਆਨ ਦੀ, ਜਿਹਨੇ ਅੰਦਰੋਂ ਅੰਦਰੋਂ ਕਰਨਾ, ਜਿਹਨੇ ਜਾ ਕੇ ਜੋੜਾ ਹੀ ਦੇਖਣਾ ਵੀ ਚਲੋ ਦੇਖਾਂਗੇ, ਉਹ ਤਾਂ ਉਹੀ ਚੀਜ਼ ਬਣ ਗਈ। ਜਿਹਨੇ ਦੇਖਣਾ ਵੀ ਹਾਂ ਗੁਰੂ ਦਾ ਹੈ, ਉਹਦੇ ਪੱਲੇ ਪੈ ਜਾਂਦਾ ਕੁਛ। ਵੀ ਉਹ ਸੱਚ ਸਿੱਖ ਨੇ ਐਡੀ ਵੱਡੀ ਇੱਕ ਸੇਵਾ ਕਰੀ ਹੈ ਗੁਰੂ ਘਰ ਦੀ, ਬਹੁਤ ਤਕੜੀ। ਵੀ ਉਹਦੇ ਤਾਂ ਹੀ ਦੇਖੋ ਕੋਈ ਵੀ ਹੈ, ਇਕੱਲੇ ਬਾਣਿਆਂ ਨਾਲ ਤੇ ਇਕੱਲੇ ਹੁਣ ਜਿਵੇਂ ਜ਼ਿਮੀਂਦਾਰਾਂ ਦੇ ਕੈ ਮੁੰਡੇ ਆ, ਜਿਹੜਾ ਹਲ ਜਾਣਦਾ ਹਾਲੀ ਤਾਂ ਉਹੀ ਆ, ਦੂਜਾ ਜੇ ਕਹੇ ਵੀ ਮੈਂ ਵੀ ਯਾਰ ਹਾਲੀਆਂ ਕਿ ਵੀ ਮੈਂ ਉਹਦਾ ਮੁੰਡਾ ਹੀ ਆ, ਮੁੰਡਾ ਚਾਹੇ ਉਸ ਦਾ ਹਲ ਤਾਂ ਜਾਣਦਾ ਨਹੀਂ। ਉਹਦਾ ਹਾਲੀ ਨੂੰ ਹੀ ਪਤਾ ਵੀ ਇਹਦੀ ਕਿੰਨੀ ਤਕਲੀਫ ਹੈ, ਕੀ ਕੁਛ ਕਰਨਾ, ਕਿੰਨਾ ਬੀਜ ਪਊ, ਡੂੰਘਾ ਓਸਾ ਕਿਵੇਂ ਕਰਨਾ ਹੈ। ਵੀ ਜਿਹੜਾ ਸੇਵਾ ਕਰਦਾ ਗੁਰੂ ਘਰ ਦੀ ਅੰਦਰੋਂ ਤਨੋਂ ਮਨੋਂ, ਉਹਨੂੰ ਇਹ ਫਲ ਮਿਲਦੇ ਆ। ਇਹ ਗੁਰੂ ਘਰ ਦੇ ਵਿੱਚ ਇਹੀ ਸਿਫਤ ਆ। ਨਹੀਂ, ਬੜੇ ਬੜੇ ਰਾਜੇ ਮਹਾਰਾਜੇ ਲੰਗਰ ਚਲਾ ਸਕਦੇ ਹੁੰਦੇ ਨੇ, ਕੋਈ ਵੱਡੀ ਗੱਲ ਨਹੀਂ, ਪਰ ਉਹਨਾਂ ਦੇ ਕੋਲੋਂ ਇਹ ਚੀਜ਼ ਨਹੀਂ ਮਿਲਦੀ ਹੁੰਦੀ। ਜਿਵੇਂ ਛੇਵੇਂ ਪਾਤਸ਼ਾਹ ਦੇ ਵੇਲੇ ਇੱਕ ਸਿੱਖ ਸੀਗਾ, ਘਾਹ ਖੋਤ ਕੇ ਗੁਰੂਆਂ ਦੇ ਘੋੜਿਆਂ ਨੂੰ ਪਾਉਂਦਾ ਹੁੰਦਾ।
ਚੰਗਾ ਘਾਹ ਵੱਢ ਕੇ ਲਿਜਾਣਾ ਵਧੀਆ ਸੋਹਣਾ। ਉਹਨੇ ਉਹ ਪੰਡ ਲੈ ਕੇ ਵਗ ਗਿਆ। ਛੇਵੇਂ ਪਾਤਸ਼ਾਹ ਗਏ ਤੀ ਉੱਥੇ, ਰਾਜਾ ਵੀ ਜਹਾਂਗੀਰ ਦਾ ਤੰਬੂ ਲੱਗਿਆ ਸੀ, ਮਹਾਰਾਜ ਦਾ ਤੰਬੂ ਗਾਹਾਂ ਸੀਗਾ। ਉਹ ਸਿੱਖ ਜਾ ਕੇ ਉਹਦੇ ਨੌਕਰਾਂ ਨੂੰ ਕਹਿੰਦਾ, ਕਹਿੰਦਾ ਮੈਂ ਪਾਤਸ਼ਾਹ ਸਾਹਿਬ ਨੂੰ ਮਿਲਣਾ। ਉਹ ਕਹਿੰਦੇ ਆ ਜਾ ਫਿਰ। ਉਹ ਤਾਂ ਜਹਾਂਗੀਰ ਕੋਲੇ ਲੈ ਗਏ। ਜਦੋਂ ਦੇਖਿਆ, ਕਹਿੰਦਾ ਇਹ ਤਾਂ ਨਹੀਂ ਹੈਗਾ, ਇਹ ਕਦੋਂ ਆ? ਕਹਿੰਦਾ ਉਹ ਜਹਾਂਗੀਰ ਕਹਿਣ ਲੱਗਾ, ਦੱਸ ਕੀ ਲੈਣਾ? ਘਾਹ ਦੀ ਪੰਡ ਮੋੜ ਕੇ ਚੱਕ ਲਈ। ਕਹਿੰਦਾ ਨਾ, ਮੈਂ ਨਹੀਂ ਤੇਰੇ ਘੋੜੇ ਨੂੰ ਪਾਉਂਦਾ। ਮੈਨੂੰ ਐਂ ਦੱਸੋ ਸੱਚੇ ਪਾਤਸ਼ਾਹ।